ਕਾਂਗਰਸੀ ਆਗੂ Rahul Gandhi ਦੀ ਭਾਰਤ ਜੋੜੋ ਨਿਆਂ ਯਾਤਰਾ 8 ਫਰਵਰੀ ਨੂੰ Chhatisgarh ਵਿਖੇ ਦਾਖਲ ਹੋਣ ਜਾ ਰਹੀ ਹੈ। ਇਸ ਮੌਕੇ Chhatisgarh ਪ੍ਰਦੇਸ਼ ਕਾਂਗਰਸ ਕਮੇਟੀ ਅਲਪਸੰਖਿਅਕ ਵਿਭਾਗ ਦੇ ਚੇਅਰਮੈਨ ਅਮੀਨ ਮੇਮਨ ਇੱਕ ਪ੍ਰੋਗਰਾਮ ਦਾ ਆਯੋਜਨ ਕਰਨ ਜਾ ਰਹੇ ਨੇ। ਇਸ ਦੌਰਾਨ ਰਾਸ਼ਟਰੀ ਕਾਰਜਕਾਰਨੀ ਅਲਪਸੰਖਿਅਕ ਵਿਭਾਗ ਇਮਰਾਨ ਪ੍ਰਤਾਪਗੜ੍ਹੀ ਖਾਸ ਤੌਰ ਤੇ ਮੌਜੂਦ ਰਹਿਣਗੇ, ਜੋ ਕਿ ਭਾਰਤ ਜੋੜੋ ਨਿਆਂ ਯਾਤਰਾ ਵਿੱਚ Rahul Gandhi ਦੇ ਨਾਲ ਸ਼ਾਮਲ ਹੋਣਗੇ। Chhatisgarh ਪ੍ਰਦੇਸ਼ ਕਾਂਗਰਸ ਕਮੇਟੀ ਅਲਪਸੰਖਿਅਕ ਵਿਭਾਗ ਦੇ ਸਹਿ ਪ੍ਰਭਾਰੀ ਅਤੇ ਕੋਆਰਡੀਨੇਟਰ Ranjit Singh ਬੇਦੀ ਨੇ ਦੱਸਿਆ ਕਿ ਇਸ ਦੌਰਾਨ ਅਲਪਸੰਖਿਅਕ ਵਿਭਾਗ ਦੇ ਸਾਰੇ ਵਰਗਾਂ ਦੇ ਲੋਕ ਸ਼ਾਮਲ ਹੋਣਗੇ। ਉਹਨਾਂ ਲੋਕਾਂ ਨੂੰ ਸੱਦਾ ਦਿੱਤਾ ਕਿ Rahul Gandhi ਵੱਲੋਂ ਜੋ ਲੋਕਤੰਤਰ ਨੂੰ ਬਚਾਉਣ ਲਈ ਆਹੂਤੀ ਦਿੱਤੀ ਜਾ ਰਹੀ ਹੈ, ਉਹਦੇ ਵਿੱਚ ਸ਼ਾਮਲ ਹੋਣ ਤਾਂ ਕਿ ਲੋਕਤੰਤਰ ਨੂੰ ਬਚਾਇਆ ਜਾ ਸਕੇ। ਉਹਨਾਂ ਲੋਕਾਂ ਨੂੰ Rahul Gandhi ਦੀ ਭਾਰਤ ਜੋੜੋ ਨਿਆਂ ਯਾਤਰਾ ਨੂੰ ਸਹਿਯੋਗ ਦੇਣ ਦੀ ਖਾਸ ਤੌਰ ਤੇ ਅਪੀਲ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Ranjit Singh, ਗੁਰਦੁਆਰਾ ਗੁਰੂ ਸਿੰਘ ਸਭਾ ਅਬਚਲ ਨਗਰ ਦਾ ਮੁੱਖ ਸੇਵਾਦਾਰ ਅਤੇ ਰਾਸ਼ਟਰੀ ਕਾਰਜਕਾਰਨੀ ਅਲਪਸੰਖਿਅਕ ਵਿਭਾਗ ਸ਼੍ਰੀ ਰਾਸ਼ਟਰੀ ਅਧਿਅਕਸ਼ ਇਮਰਾਨ ਪ੍ਰਤਾਪਗੜ੍ਹੀ ਜੀ, ਜਿਹਦੇ ਸਾਂਸਦ ਵੀ ਹਨ ਮਹਾਰਾਸ਼ਟਰ ਤੋਂ, ਮੈਂ ਉਹਨਾਂ ਦੀ ਟੀਮ ਦੇ ਵਿੱਚ ਮੈਨੂੰ ਕੋਆਰਡੀਨੇਟਰ ਬਣਾਇਆ ਗਿਆ ਹੈ ਔਰ ਸਹਿ ਪ੍ਰਭਾਰੀ ਬਣਾਇਆ ਹੈ Chhatisgarh ਦਾ। Chhatisgarh ਅਲਪਸੰਖਿਅਕ ਵਿਭਾਗ ਦੇ ਵਿੱਚ ਉੱਥੇ ਪੂਰਾ ਮੁਆਇਨਾ ਕਰਕੇ ਆਇਆ ਗਿਆ। ਮੁਆਇਨੇ ਦੇ ਵਿੱਚ ਉੱਥੇ ਬੜਾ ਜ਼ੋਰ ਸ਼ੋਰ ਦੇ ਨਾਲ ਉੱਥੇ ਚੇਅਰਮੈਨ ਹੈਗੇ ਹਨ ਅਮੀਨ ਮੇਮਨ ਸਾਹਿਬ। ਅਮੀਨ ਮੇਮਨ ਸਾਹਿਬ ਅਲਪਸੰਖਿਅਕ ਵਿਭਾਗ ਦੇ ਉੱਤੇ ਬਹੁਤ ਅੱਛਾ ਕੰਮ ਕਰ ਰਹੇ ਹਨ। ਬਹੁਤ ਸ਼ਾਨਦਾਰ ਉਹਨਾਂ ਨੇ ਟੀਮ ਬਣਾਈ ਹੈ। ਜਿਹੜੀ ਟੀਮ ਉਹਨਾਂ ਦੀ ਅਧੂਰੀ ਵੀ ਰਹਿੰਦੀ, ਉਹ ਆਪਾਂ ਕੰਪਲੀਟ ਕਰਕੇ ਆ ਗਏ। ਬਹੁਤ ਜਲਦ ਅਲਪਸੰਖਿਅਕ ਵਿਭਾਗ ਉੱਥੇ ਬਹੁਤ ਵੱਡਾ ਪ੍ਰੋਗਰਾਮ ਕਰਨ ਜਾ ਰਹੀ ਹੈ Rahul Gandhi ਜੀ ਦਾ, ਇਮਰਾਨ ਪ੍ਰਤਾਪਗੜ੍ਹੀ ਜੀ ਦਾ, ਔਰ ਪਲੱਸ ਜਿਹੜੀ Rahul Gandhi ਜੀ ਮੁਹਿੰਮ ਚਲਾ ਰਹੇ ਹਨ ਭਾਰਤ ਨਿਆਏ ਜੋੜੋ ਯਾਤਰਾ, ਉਹਦੇ ਵਿੱਚ ਅਲਪਸੰਖਿਅਕ ਵਿਭਾਗ ਦਾ ਬਹੁਤ ਵੱਡਾ ਰੋਲ ਰਹੇਗਾ, ਜਿਹਦੇ ਵਿੱਚ ਸਾਰੇ ਸਮੁਦਾਇ ਅਲਪਸੰਖਿਅਕ ਵਿਭਾਗ ਦੇ ਉੱਥੇ ਬੰਦੇ ਸ਼ਾਮਿਲ ਰਹਿਣਗੇ। ਸਿੱਖ, ਮੁਸਲਿਮ, ਬੌਧ, ਜੈਨੀ, ਇਹ ਸਾਰੇ ਉੱਥੇ ਸ਼ਾਮਿਲ ਰਹਿਣਗੇ। ਅਲਪਸੰਖਿਅਕ ਵਿਭਾਗ ਤੁਹਾਨੂੰ ਵੱਖ-ਵੱਖ ਨਜ਼ਰ ਆਉਂਦਾ ਰਹੇਗਾ। ਅਲਪਸੰਖਿਅਕ ਵਿਭਾਗ ਨੂੰ ਜਿਹੜਾ ਇਮੇਜ ਦਿੱਤੀ ਹੈ, ਜਿਹੜਾ ਫਰੰਟਲ ਤੇ ਲੈ ਕੇ ਆਏ ਹਨ, ਉਹ ਸਾਡੇ ਅਧਿਅਕਸ਼, ਰਾਸ਼ਟਰੀ ਅਧਿਅਕਸ਼ ਸ਼੍ਰੀ ਇਮਰਾਨ ਪ੍ਰਤਾਪਗੜ੍ਹੀ ਜੀ ਹਨ, ਜਿਹੜੇ ਕਿ ਬਹੁਤ ਹੀ ਜ਼ਿਆਦਾ ਅਲਪਸੰਖਿਅਕ ਵਿਭਾਗ ਨੂੰ ਮੇਜਰ ਪ੍ਰਾਇਓਰਿਟੀ ਦਿੰਦੇ ਹਨ Rahul Gandhi ਜੀ ਦੇ ਨਾਲ ਮਿਲ ਕੇ। Rahul Gandhi ਜੀ ਦੀ ਆਹੂਤੀਆਂ ਛੋਟੀਆਂ ਨਹੀਂ ਹਨ, ਬਹੁਤ ਵੱਡੀਆਂ ਹਨ, ਜਿਹੜਾ ਕਿ ਦੇਸ਼ ਦੇ ਲੋਕਤੰਤਰ ਨੂੰ ਬਚਾ ਸਕਦੀ ਹੈ। ਧਰਮ ਦੀ ਰਾਜਨੀਤੀ ਬਿਲਕੁਲ ਨਹੀਂ ਕਰਦੇ, ਲੇਕਿਨ ਆਪਾਂ ਲੋਕਤੰਤਰ ਨੂੰ ਬਚਾਉਣਾ ਹੈ। ਇਸ ਕਰਕੇ ਸਾਰਿਆਂ ਨੂੰ, ਸਮੂਹ ਸਾਧ ਸੰਗਤ, ਸਮੂਹ ਦੇਸ਼ ਵਾਸੀਆਂ ਨੂੰ ਬੇਨਤੀ ਹੈ ਕਿ Rahul Gandhi ਦਾ ਸਮਰਥਨ ਦੇਣ, ਭਾਰਤ ਨਿਆਏ ਜੋੜੋ ਦੇ ਵਿੱਚ ਆਪਣਾ ਹਿੱਸਾ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।